ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਿਹੜੇ ਕਮੀਜ਼ ਦੀ ਕਟਿੰਗ ਕਰ ਰਹੇ ਹਾਂ, ਇਹਦਾ ਨਾਪ ਹੈਗਾ ਜਿਹੜਾ ਹੈਗਾ ਛਾਤੀ ਹੈਗੀ 20.5, ਕਮਰ 18 ਤੇ ਹਿੱਪ ਤੋਂ 21.5। ਤੇ ਇਹ ਮੈਂ ਜਿਹੜਾ ਹੈਗਾ ਘੇਰਾ ਤੇ ਲੈਂਥ ਜਿਹੜਾ ਲੈ ਕੇ ਮਾਰਜਨ ਨਾਲ ਜੋੜ ਕੇ ਤੇ ਜਿਹੜਾ ਕਟਿੰਗ ਕਰਕੇ ਪੀਸ ਆ ਜਿਹੜੇ ਸੈੱਟ ਕਰਕੇ ਰੱਖ ਲਏ ਆ। ਜੇ ਤੁਸੀਂ ਪਾਈਪਿੰਗ ਲਗਾਉਣੀ ਆ ਤਾਂ ਡਬਲ ਫੋਲਡ ਦੇ ਵਿੱਚ 2 ਇੰਚ ਪਲੱਸ ਹੋਣੇ ਚਾਹੀਦੇ ਆ, ਤੇ ਜੇ ਤੁਸੀਂ ਪਾਈਪਿੰਗ ਨਹੀਂ ਲਾਉਣੀ ਤਾਂ ਡਬਲ ਫੋਲਡ ਦੇ ਵਿੱਚ 1.5 ਇੰਚ ਪਲੱਸ ਹੋਣਾ ਚਾਹੀਦਾ, ਠੀਕ ਹੈ ਜੀ। ਇਸ ਤਰੀਕੇ ਨਾਲ ਜਿਹੜਾ ਹੈਗਾ ਫਰੰਟ ਪੀਸ ਮੈਂ 1 ਇੰਚ ਡਾਊਨ ਕਰਕੇ ਜਿਹੜਾ ਹੈਗਾ ਰੱਖ ਲਿਆ। ਸਭ ਤੋਂ ਪਹਿਲਾਂ ਜਿਹੜਾ ਹੈਗਾ ਆਪਾਂ ਤੀਰਾ ਨਾਪਾਂਗੇ। ਤੀਰਾ ਮੇਰੇ ਕੋਲੇ ਜਿਹੜਾ ਹੈਗਾ ਨਾਪ 12 ਇੰਚ ਹੈ, ਅੱਧਾ ਇੰਚ ਮਾਰਜਨ ਤੇ ਹਾਫ 12 ਦਾ 6 ਤੇ 6.5 ਇੰਚ ਦੇ ਉੱਤੇ ਆਪਾਂ ਨਿਸ਼ਾਨੀ ਲਗਾਵਾਂਗੇ ਇੱਕ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਆਪਣਾ ਮੋਢਾ ਹੈਗਾ ਮੇਰਾ, ਇਹ ਹੈਗਾ 6.5, ਠੀਕ ਹੈ ਜੀ। 6.5 ਇੰਚ ਦੇ ਉੱਪਰ ਆ ਜਿਹੜਾ ਹੈਗਾ ਆਪਾਂ ਨਾਪ ਇਸ ਤਰੀਕੇ ਨਾਲ ਨਿਸ਼ਾਨ ਲਗਾਵਾਂਗੇ। ਇਸ ਤੋਂ ਬਾਅਦ ਜਿਹੜੇ ਨਿਸ਼ਾਨ ਹੈਗੇ ਆਪਾਂ ਇਸ ਤਰੀਕੇ ਨਾਲ ਸਕੇਲ ਨਾਲ ਕਰਾਂਗੇ ਸਿੱਧੇ। ਇਸ ਤੋਂ ਬਾਅਦ ਆਪਾਂ ਅਗਲਾ ਨਿਸ਼ਾਨ ਜਿਹੜਾ ਲਗਾਉਣਾ ਹੈਗਾ, ਇੱਥੋਂ ਲੈ ਕੇ ਤੇ ਹਿੱਪ ਤੱਕ ਦੀ ਟੋਟਲ ਸੀਨ ਹੈ ਜਿਹੜੀ ਉਹ ਆਪਣੀ ਕਿੰਨੀ ਹੈ, ਠੀਕ ਹੈ ਜੀ। ਤੁਹਾਡੀ ਜੋ ਵੀ ਸੀਨ ਹੈਗੀ, ਜਿੰਨਾ ਵੀ ਨਾਪ ਹੈਗਾ, ਉਹਦੇ ਵਿੱਚ 1 ਇੰਚ ਪਲੱਸ ਕਰਕੇ ਤੁਸੀਂ ਆਪਣਾ ਨਿਸ਼ਾਨੀ ਲਗਾਓ। ਮੇਰੀ 14 ਇੰਚ ਸੀਨ ਹੈਗੀ ਹੈ ਤੇ ਮੈਂ 15 ਇੰਚ ਦੇ ਨਿਸ਼ਾਨ ਲਗਾਇਆ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਹਿੱਪ ਵਾਲਾ ਜਿਹੜਾ ਨਿਸ਼ਾਨ ਇਹ ਲਗਾ ਲਿਆ ਹੈਗਾ, 10.75 ਦੇ ਉੱਤੇ ਜਿਹੜਾ ਹੈਗਾ ਮੈਂ ਇਹਦਾ ਨਿਸ਼ਾਨ ਲਗਾ ਲਿਆ ਹੈਗਾ। ਇਸ ਤੋਂ ਬਾਅਦ ਜਿਹੜੀ ਹੈਗੀ ਆਪਾਂ ਕਮਰ ਦਾ ਨਿਸ਼ਾਨ ਲਗਾਵਾਂਗੇ। ਕਮਰ ਜਿਹੜੀ ਹੈਗੀ ਆ ਮੈਂ 6.5 ਇੰਚ ਦੇ ਉੱਪਰ ਜਿਹੜਾ ਨਿਸ਼ਾਨ ਕਮਰ ਦਾ ਲਗਾ ਰਹੀ ਹਾਂ। ਇਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ ਜੀ ਕਿ ਮੋਢੇ ਦੇ ਨਿਸ਼ਾਨ ਆ ਜਿਹੜੀ ਇਹ ਕਾਟ ਪਾਉਣ ਵਾਸਤੇ ਜਿਹੜਾ ਹੈਗਾ ਇਹ ਆਪਾਂ ਤਰੀਕਾ ਤੁਹਾਨੂੰ ਦੱਸ ਰਹੇ ਹਾਂ। ਉੱਪਰ ਆਪਾਂ ਜੇ ਤੀਰਾ 6.5 ਲਿਆ ਤੇ ਇੱਕ ਨੀਚੇ ਨਿਸ਼ਾਨ ਜਿਹੜਾ ਆਪਾਂ 6 ਤੇ ਲਗਾਵਾਂਗੇ। ਇਹਨੂੰ ਆਪਾਂ 6.5 ਵਾਲੇ ਤੀਰੇ ਦੇ ਨਿਸ਼ਾਨ ਨਾਲ ਇਸ ਤਰੀਕੇ ਨਾਲ ਸਕੇਲ ਨਾਲ ਕਰਾਂਗੇ ਸਿੱਧਾ। ਇਸ ਤੋਂ ਬਾਅਦ ਇੱਕ ਨਿਸ਼ਾਨ ਆਪਾਂ ਹੋਰ ਲਗਾਵਾਂਗੇ ਜਿਹੜਾ ਤੀਰੇ ਦੇ ਬਰਾਬਰ ਆਊਗਾ 6.5 ਇੰਚ ਤੇ, ਠੀਕ ਹੈ ਜੀ। ਇਹ ਦੋ ਨਿਸ਼ਾਨ ਕਿਉਂ ਲਗਾਏ ਆ ਇਹ ਮੈਂ ਤੁਹਾਨੂੰ ਦੱਸਦੀ ਹਾਂ। ਇਹਨਾਂ ਦਾ ਬਹੁਤ ਹੀ ਜ਼ਿਆਦਾ ਮੇਨ ਇੰਪੋਰਟੈਂਟ ਜਿਹੜੇ ਹੈਗੇ ਆ ਨਿਸ਼ਾਨ ਦੋਨੋਂ ਇਹ ਤੁਸੀਂ ਦੋ ਹੀ ਨਿਸ਼ਾਨ ਲਗਾਉਣੇ ਆ ਤੇ ਇਹਦੇ ਨਾਲ ਜਿਹੜੀ ਮੋਢੇ ਦੀ ਕਾਟ ਆ ਤੁਹਾਡੀ ਬਹੁਤ ਹੀ ਜ਼ਿਆਦਾ ਸੋਹਣੀ ਆਊਗੀ ਤੇ ਕਿਸੇ ਵੀ ਤਰ੍ਹਾਂ ਦਾ ਮਤਲਬ ਝੋਲ ਵਗੈਰਾ ਵਿੱਚ ਆਰਮ ਹੋਲ ਦੇ ਵਿੱਚ ਨਹੀਂ ਬੈਠੂਗਾ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਆਪਾਂ ਨਿਸ਼ਾਨ ਲਗਾਵਾਂਗੇ ਕਿ ਆਪਣਾ ਛਾਤੀ ਦੇ ਉੱਤੇ ਜਿੰਨਾ ਨਾਪ ਹੈਗਾ, ਠੀਕ ਹੈ ਜੀ। ਮੇਰੇ ਕੋਲੇ ਜਿਹੜਾ ਨਾਪ ਹੈਗਾ ਇਹ ਹੈਗਾ 20.5, 20.5 ਦਾ ਹਾਫ ਹੈ 10.25 ਤੇ ਅੱਧਾ ਇੰਚ ਆਪਾਂ ਮਾਰਜਨ ਸਾਈਡ ਵਾਲੀ ਪਲੇਟ ਦਾ ਪਾ ਕੇ 10.75 ਤੇ ਨਿਸ਼ਾਨ ਲਗਾਤਾ, ਠੀਕ ਹੈ ਜੀ। ਇਸ ਤੋਂ ਬਾਅਦ ਆ ਜਿਹੜਾ ਆਪਾਂ ਲਾਵਾਂਗੇ ਪਲੇਟ ਦਾ ਨਿਸ਼ਾਨ। ਪਲੇਟ ਜਿਹੜੀ ਹੈਗੀ ਹੈ ਮੇਰੇ ਕੋਲੇ ਨਾਪ ਹੈਗਾ, ਇਹਦੇ ਵਿੱਚ ਆਪਾਂ ਲੈਣੀ ਆ 11.5, ਠੀਕ ਹੈ ਜੀ। ਡਾਊਨ ਜਿਹੜਾ ਹੈਗਾ ਮੈਂ 11.5 ਦੇ ਉੱਪਰ ਨਿਸ਼ਾਨ ਲਗਾ ਲਿਆ। 11.5 ਦੇ ਉੱਪਰ ਇਸ ਤਰੀਕੇ ਨਾਲ ਦੋ ਨਿਸ਼ਾਨ ਲਗਾਉਂਦੇ ਹੋਏ ਸਕੇਲ ਨਾਲ ਆਪਾਂ ਕਰਾਂਗੇ ਨਿਸ਼ਾਨ ਨੂੰ ਸਿੱਧਾ। ਇਸ ਤੋਂ ਬਾਅਦ ਇਹਦੇ ਉੱਤੇ ਪਾਵਾਂਗੇ ਆਪਾਂ ਇੱਕ ਤਾਂ ਲੰਬੀ ਪਲੇਟ ਦਾ ਨਿਸ਼ਾਨ, ਇੱਕ ਸਾਈਡ ਵਾਲੀ ਪਲੇਟ ਦਾ ਨਿਸ਼ਾਨ।
ਇਹਨਾਂ ਦੋਹਾਂ ਨਿਸ਼ਾਨਾਂ ਦੇ ਸੰਨ ਦੇ ਵਿੱਚ ਵੀ ਆਪਾਂ ਇੱਕ ਛੋਟਾ ਜਿਹਾ ਨਿਸ਼ਾਨ ਲਗਾਵਾਂਗੇ। ਇਹ ਆਪਣੀ ਸਾਈਡ ਵਾਲੀ ਪਲੇਟ ਤੇ ਇਹ ਆਪਣੀ ਲੰਬੀ ਪਲੇਟ ਦਾ ਨਿਸ਼ਾਨ, ਤੇ ਦੋਹਾਂ ਦੇ ਸੈਂਟਰ 'ਚ ਇੱਕ ਨਿਸ਼ਾਨ ਆਪਾਂ ਲਗਾ ਲਿਆ। ਇਹਦੇ ਉੱਪਰ ਆਪਾਂ ਜਿਹੜਾ ਉੱਪਰ ਨੂੰ ਨਿਸ਼ਾਨ ਲਗਾਵਾਂਗੇ ਤੇ ਇਹ ਲਗਾਵਾਂਗੇ 1.75 ਇੰਚ ਤੇ। ਇਹ ਜਿਹੜਾ ਉੱਪਰ ਵਾਲਾ ਨਿਸ਼ਾਨ ਹੈ, ਇਹ ਆਪਣਾ ਆਰਮ ਹੋਲ ਵਾਲੀ ਜਿਹੜੀ ਸਾਈਡ ਤੇ ਪਲੇਟ ਹੁੰਦੀ ਹੈ, ਇਹਦਾ ਨਿਸ਼ਾਨ ਹੈ। ਇਹਨੂੰ ਆਪਾਂ ਜਿਹੜਾ ਤੀਰੇ ਦੇ ਬਰਾਬਰ ਵਾਲਾ ਨਿਸ਼ਾਨ ਆ 6.5 ਇੰਚ ਵਾਲਾ, ਉਹਦੇ ਉੱਤੇ ਆਪਾਂ ਇਹਨੂੰ ਮੈਚ ਕਰਾਂਗੇ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਕਮਰ ਦਾ ਨਿਸ਼ਾਨ ਲਗਾਇਆ ਹੈਗਾ 6.5 ਇੰਚ ਤੇ, ਉਹਦੇ ਤੋਂ 1 ਇੰਚ ਡਾਊਨ ਕਰਕੇ ਇੱਕ ਨਿਸ਼ਾਨ ਲਗਾਵਾਂਗੇ ਤੇ ਇਹ ਸਾਈਡ ਵਾਲੀ ਜਿਹੜੀ ਪਲੇਟ ਹੈਗੀ ਹੈ, ਇਹਨੂੰ ਆਪਾਂ ਇਸ ਨਿਸ਼ਾਨ ਦੇ ਨਾਲ ਜਿਹੜਾ ਹੈਗਾ ਸਿੱਧਾ ਕਰਕੇ ਮੈਚ ਕਰਾਂਗੇ। ਇਸ ਤੋਂ ਬਾਅਦ ਜਿਹੜੀ ਹੈਗੀ ਆਪਣੀ ਲੈਂਥ ਵਾਲੀ ਪਲੇਟ, ਇਹਦੀ ਜਿਹੜੀ ਲੈਂਥ ਹੈਗੀ ਆ ਮੈਂ 6.5 ਇੰਚ ਰੱਖ ਰਹੀ ਹਾਂ। ਜੇ ਤੁਹਾਡਾ ਪੇਟ ਬਹੁਤ ਜ਼ਿਆਦਾ ਵੱਡਾ, ਤੁਸੀਂ 6 ਇੰਚ ਦੀ ਪਲੇਟ ਰੱਖੋ। ਜੇ ਤੁਹਾਡਾ ਪੇਟ ਬਿਲਕੁਲ ਨਹੀਂ ਹੈਗਾ ਤਾਂ ਤੁਸੀਂ 7 ਇੰਚ ਰੱਖੋ। ਜੇ ਤੁਹਾਡਾ ਪੇਟ ਨਾਰਮਲ ਹੈ ਤਾਂ ਤੁਸੀਂ 6.5 ਇੰਚ ਦੀ ਜਿਹੜੀ ਪਲੇਟ ਰੱਖੋ, ਠੀਕ ਹੈ ਜੀ। ਇਸ ਤਰੀਕੇ ਨਾਲ ਕਰਦੇ ਹੋਏ ਮੈਂ 6.5 ਇੰਚ ਦੀ ਪਲੇਟ ਤੇ ਸੈਂਟਰ ਦੇ ਵਿੱਚ ਅੱਧੇ ਇੰਚ ਦਾ ਜਿਹੜਾ ਮਾਰਕ ਕਰਦੇ ਹੋਏ ਹੋਰ, ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਪਲੇਟ ਦੀ ਨਿਸ਼ਾਨ ਬਣਾ ਲਵਾਂਗੇ। ਇਸ ਤਰੀਕੇ ਨਾਲ ਜਿਹੜਾ ਆਪਣੇ ਨਿਸ਼ਾਨ ਜਿਹੜੇ ਇਹ ਕੰਪਲੀਟ ਹੋ ਚੁੱਕੇ ਆ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਲਾਵਾਂਗੇ ਕਮਰ ਦਾ ਨਿਸ਼ਾਨ। ਕਮਰ ਜਿਹੜੀ ਹੈਗੀ ਆ ਮੇਰੀ 18 ਇੰਚ ਜਿਹੜਾ ਮੇਰੇ ਨਾਪ ਦਾ ਹੈਗਾ, ਇਹ ਹਾਫ ਹੋ ਗਿਆ 9, ਤੇ 9 ਦੇ ਵਿੱਚ ਜਿਹੜੀ ਪਲੇਟ ਦੇ ਵਿੱਚ ਕਵਰ ਹੋਊਗਾ ਲਗਭਗ 0.75 ਇੰਚ, ਤੇ ਇਸ ਕਰਕੇ ਜਿਹੜਾ ਹੈਗਾ ਮੈਂ 9.75 ਇੰਚ ਦੇ ਉੱਤੇ ਨਿਸ਼ਾਨ ਲਗਾ ਰਹੀ ਹਾਂ। ਇਹ ਜਿਹੜੇ ਆਪਾਂ ਨਿਸ਼ਾਨ ਲਗਾ ਰਹੇ ਹਾਂ, ਜਦੋਂ ਆਪਾਂ ਸਟਿਚਿੰਗ ਕਰਨੀ ਸਟਾਰਟ ਕਰਾਂਗੇ, ਪਲੇਟ ਵਗੈਰਾ ਪੈਣ ਤੋਂ ਬਾਅਦ ਇਹ ਫਿਟਿੰਗ ਹੈ ਜਿਹੜੀ ਆਪਾਂ ਇੱਕ ਇੱਕ ਵਾਰੀ ਜਿਹੜੀ ਹੈਗੀ ਡਬਲ ਚੈੱਕ ਕਰਾਂਗੇ। ਇਸ ਤਰੀਕੇ ਨਾਲ ਸ਼ੇਪ ਫੱਟੀ ਨਾਲ ਜਿਹੜੀ ਹੈਗੀ ਹੈ ਮੈਂ ਫਿਟਿੰਗ ਦਾ ਨਿਸ਼ਾਨ ਮੈਚ ਕਰ ਰਹੀ ਹਾਂ। ਇਸ ਤਰੀਕੇ ਨਾਲ ਜਿਹੜਾ ਹੈਗਾ ਗਲਾਈ ਵਾਲੀ ਸਾਈਡ ਆਪਾਂ ਬਾਹਰ ਨੂੰ ਕਰਕੇ ਫੁੱਟੇ ਦੀ, ਤੇ ਇਸ ਤਰੀਕੇ ਨਾਲ ਜਿਹੜੇ ਨਿਸ਼ਾਨ ਹੈਗੇ ਆ ਮੈਚ ਕਰਾਂਗੇ। ਫਿਟਿੰਗ ਦੇ ਨਿਸ਼ਾਨ ਆ ਜਿਹੜੇ ਆਪਣੇ ਲੱਗ ਚੁੱਕੇ ਆ ਤੇ ਇਹ ਨਿਸ਼ਾਨ ਜਿਹੜਾ ਆਪਾਂ ਮੈਚ ਕਰ ਲਿਆ। ਹਾਂਜੀ, ਹੁਣ ਇਸ ਤੋਂ ਬਾਅਦ ਜਿਹੜੀ ਵਾਰੀ ਆਉਂਦੀ ਹੈਗੀ ਆ ਮੋਢੇ ਦੀਆਂ ਕਾਟਾਂ ਦੀ, ਠੀਕ ਹੈ ਜੀ। ਜਿਹੜਾ ਹੈਗਾ ਆਪਾਂ ਅੱਧਾ ਇੰਚ ਘੱਟ ਕਰਕੇ ਮਾਰਜਨ ਲਿਆ, ਇਹਦੇ ਤੇ ਪਊਗੀ ਫਰੰਟ ਕਾਟ, ਤੇ ਜਿਹੜਾ ਆਪਾਂ ਤੀਰੇ ਦੇ ਬਰਾਬਰ ਵਾਲਾ ਨਿਸ਼ਾਨ ਲਾਇਆ, ਇਹਦੇ ਉੱਤੇ ਪਊਗੀ ਬੈਕ ਮੋਢੇ ਦੀ ਕਾਟ, ਠੀਕ ਹੈ ਜੀ। ਲਗਭਗ ਹਾਫ ਇੰਚ ਤੋਂ 3 ਇੰਚ ਤੋਂ 3.25 ਇੰਚ ਤੋਂ ਸਟਾਰਟ ਕਰ ਦੇਣਾ ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ, ਤੇ ਗਲਾਈ ਦੇ ਨਾਲ ਸ਼ੇਪ ਦਿੰਦੇ ਹੋਏ, ਤੇ ਜਿੱਥੇ ਆਪਾਂ ਇਹ ਨਿਸ਼ਾਨ ਲਗਾਏ ਹੈਗੇ ਫਿਟਿੰਗ ਦੇ, ਇੱਥੋਂ ਤੱਕ ਆਉਂਦੇ ਆਉਂਦੇ ਆਪਾਂ ਟੱਚ ਕਰਾ ਦੇਣਾ ਇਸ ਤੋਂ ਪਹਿਲਾਂ ਹੀ। ਤੇ ਜਿਹੜਾ ਹੈਗਾ ਆਪਾਂ ਅਗਲੇ ਮੋਢੇ ਦੀ ਫਰੰਟ ਮੋਢੇ ਦੀ ਕਾਟ ਪਾਉਣੀ, ਇਹ ਪਾਉਣੀ ਉਸ ਨਿਸ਼ਾਨ ਦੇ ਉੱਪਰ ਜਿਹੜਾ ਆਪਾਂ ਅੱਧਾ ਇੰਚ ਘੱਟ ਕਰਕੇ ਲਿਆ, ਮਤਲਬ ਜਿਹੜਾ 6 ਇੰਚ ਦੇ ਉੱਪਰ ਨਿਸ਼ਾਨ ਲੱਗਿਆ। ਇਸ ਤਰੀਕੇ ਨਾਲ ਇਹਦੀ ਕਾਟ ਪਾਉਂਦੇ ਪਾਉਂਦੇ ਤੇ ਆਪਾਂ ਇਸ ਤਰੀਕੇ ਨਾਲ ਟੱਚ ਕਰ ਦਾਂਗੇ। ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਕਾਟ ਹੈ ਜਿਹੜੀ ਆਪਣੀ ਬਹੁਤ ਹੀ ਜ਼ਿਆਦਾ ਸੋਹਣੀ ਪਈ ਹੈ। ਜੇ ਤੁਸੀਂ ਇਸ ਤਰੀਕੇ ਨਾਲ ਦੋ ਨਿਸ਼ਾਨ ਲਗਾ ਕੇ ਤੁਸੀਂ ਇਹ ਕਾਟ ਪਾ ਕੇ ਤੇ ਤੁਸੀਂ ਇਹ ਮੋਢੇ ਦੀ ਜਿਹੜੀ ਕਾਟ ਪਾਓਗੇ, ਤੇ ਇਹ ਜਿਹੜੇ ਹੈਗੇ ਆ ਆਰਮ ਹੋਲ ਦੇ ਅੰਦਰਲੀ ਸਾਈਡ, ਬਾਹਰਲੀ ਸਾਈਡ ਕਿਤੇ ਵੀ ਜਿਹੜੇ ਤੁਹਾਡੇ ਝੋਲ ਨਹੀਂ ਪੈਣਗੇ ਤੇ ਫਿਟਿੰਗ ਹੈ ਜਿਹੜੀ ਬਹੁਤ ਹੀ ਜ਼ਿਆਦਾ ਸੋਹਣੀ ਆਊਗੀ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਕਰਦੇ ਹਾਂ ਆਰਮ ਹੋਲ ਦੀ ਇੱਧਰੋਂ ਕਟਿੰਗ, ਤੇ ਮੋਢਾ ਜਿਹੜਾ ਹੈਗਾ ਪਹਿਲਾਂ ਆਪਾਂ ਪਿੱਛੇ ਵਾਲੇ ਮੋਢੇ ਦੀ ਕਾਟ ਕਰਤੀ, ਇਸ ਤੋਂ ਬਾਅਦ ਆਪਾਂ ਅਗਲੇ ਮੋਢੇ ਦੀ ਕਾਟ ਕਰਤੀ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਇੱਕ ਬੈਕ ਤੇ ਵੀ ਆਪਾਂ ਕਾਟ ਇੱਕ ਹੋਰ ਪਾਉਣੀ ਹੈ। ਉਸ ਤੋਂ ਪਹਿਲਾਂ ਜਿਹੜਾ ਹੈਗਾ ਆਪਾਂ ਜਿਹੜਾ ਹੈ ਅੱਧੇ ਕੁ ਇੰਚ ਦੇ ਜਿਹੜੇ ਮੋਢਿਆਂ ਦਾ ਝੁਕਾਅ ਵਾਲੀ ਜਿਹੜੀ ਕਾਟ ਆਪਾਂ ਪਾ ਕੇ ਤੇ ਮੋਢੇ ਝੁਕਾਵਾਂਗੇ ਨੀਚੇ ਨੂੰ, ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਕਾਟ ਦੇਵਾਂਗੇ। ਮੋਢਿਆਂ ਦੀ ਆਪਾਂ ਕਰਾਂਗੇ ਡਾਊਨ ਕਰਕੇ ਇਸ ਤਰੀਕੇ ਨਾਲ ਨਿਸ਼ਾਨ ਦੇ ਉੱਪਰ ਕਟਿੰਗ। ਕਟਿੰਗ ਕਰਨ ਤੋਂ ਬਾਅਦ ਆਪਾਂ ਚੱਲਦੇ ਹਾਂ ਬੈਕ ਪਾਰਟ ਦੇ ਉੱਪਰ, ਠੀਕ ਹੈ ਜੀ। ਬੈਕ ਪਾਰਟ ਦੇ ਉੱਪਰ ਆਪਾਂ ਚੱਲਦੇ ਹਾਂ, ਆਪਾਂ ਲਾਵਾਂਗੇ ਪਲੇਟ ਦੀ ਨਿਸ਼ਾਨੀ। ਫਰੰਟ ਤੇ ਆਪਾਂ ਲਾਈ ਸੀਗੀ 11.5 ਡਾਊਨ ਕਰਕੇ ਤੇ ਬੈਕ ਵਾਲੇ ਪੀਸ ਤੇ ਆਪਾਂ ਲਾਵਾਂਗੇ 12.5 ਇੰਚ ਡਾਊਨ ਕਰਕੇ, ਕਿਉਂਕਿ ਇਹ ਪੀਸ ਆ ਜਿਹੜਾ ਆਪਣਾ 1 ਇੰਚ ਉੱਚਾ ਰੱਖਿਆ ਹੋਇਆ ਸੀ। ਸੈਂਟਰ ਗੈਪ ਆ ਜਿਹੜਾ ਆਪਣਾ ਇਹ ਸੇਮ ਰਹੂਗਾ। 4 ਇੰਚ ਤੇ ਆਪਾਂ ਨਿਸ਼ਾਨੀ ਲਗਾਈ ਹੈ, ਸੈਂਟਰ ਗੈਪ ਆਪਣਾ 8 ਇੰਚ ਆ। ਹਾਫ ਫੋਲਡ ਦੇ ਵਿੱਚ ਆਪਾਂ ਜਿਹੜਾ ਹੈਗਾ ਨਾਪ ਲੈਂਦੇ ਹੁੰਦੇ ਆ। ਤੇ ਲੈਂਥ ਆ ਜਿਹੜੀ ਪਲੇਟ ਦੀ ਇਹ ਵੀ ਆਪਣੀ ਸੇਮ ਰਹੂਗੀ 6.5 ਇੰਚ, ਠੀਕ ਹੈ ਜੀ। ਇਸ ਤਰੀਕੇ ਨਾਲ ਜਿਹੜਾ ਹੈਗਾ 4-4 ਇੰਚ ਤੇ ਨਿਸ਼ਾਨ ਆਪਾਂ ਲਗਾ ਲੈਣੇ ਆ ਤੇ ਇਸ ਤੋਂ ਬਾਅਦ ਇਹਨੂੰ ਸਕੇਲ ਨਾਲ ਜਿਹੜਾ ਹੈਗਾ ਨਿਸ਼ਾਨ ਨੂੰ ਆਪਾਂ ਕਰ ਲੈਣਾ ਸਿੱਧਾ। ਸਿੱਧਾ ਕਰਨ ਤੋਂ ਬਾਅਦ ਸੈਂਟਰ ਦੇ ਵਿੱਚ ਹਾਫ ਇੰਚ ਦਾ ਮਾਰਕ ਕਰਕੇ ਤੇ ਇਸ ਤਰੀਕੇ ਨਾਲ ਜਿਹੜਾ ਪਲੇਟ ਦੀ ਸ਼ੇਪ ਦੇ ਦੇਣੀ ਹੈ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਇੱਕ ਬਹੁਤ ਹੀ ਜ਼ਰੂਰੀ ਕਾਟ ਆ ਜਿਹੜੀ ਆਪਾਂ ਬੈਕ ਪਾਰਟ ਦੇ ਵਿੱਚ ਪਾਵਾਂਗੇ, ਤੇ ਇਹ ਕਾਟ ਆ ਜਿਹੜੀ ਤੁਸੀਂ ਬਹੁਤ ਹੀ ਘੱਟ ਕਿਤੇ ਯੂਜ਼ ਕੀਤੀ ਹੋਣੀ ਹੈ। ਜੇ ਤਾਂ ਤੁਹਾਡੇ ਬੈਕ ਗਲਾ ਜਿਹੜਾ ਹੈਗਾ 5 ਇੰਚ ਜਾਂ 5 ਇੰਚ ਤੋਂ ਘੱਟ ਹੈ, ਫਿਰ ਤਾਂ ਕੋਈ ਵੀ ਕਾਟ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਜੇ ਤੁਸੀਂ ਗਲਾ ਹੈਗਾ 5 ਇੰਚ ਤੋਂ ਵੱਧ ਰੱਖ ਰਹੇ ਹੋ, 6, 6.5, 7, 8 ਜਿੰਨਾ ਵੀ ਰੱਖ ਰਹੇ ਹੋ, ਤਾਂ ਇੱਕ ਜਿਹੜੀ ਹੈਗੀ ਆ ਆਰਮ ਹੋਲ ਵਾਲੀ ਸਾਈਡ ਤੇ ਤੁਹਾਨੂੰ ਕਾਟ ਦੀ ਜ਼ਰੂਰਤ ਪਊਗੀ। ਮੇਰੇ ਕਸਟਮਰ ਦਾ ਜਿਹੜਾ ਗਲਾ ਹੈਗਾ ਉਹ ਬੈਕ ਗਲਾ 7.5 ਇੰਚ ਦਾ, ਠੀਕ ਹੈ ਜੀ। ਤੇ ਇਸ ਲਈ ਜਿਹੜਾ ਹੈਗਾ ਆਪਾਂ ਆਰਮ ਹੋਲ ਵਾਲੀ ਸਾਈਡ ਤੇ ਕਾਟ ਦੇਵਾਂਗੇ। ਇਹ ਕਾਟ ਦੇਣੀ ਕਿਉਂ ਜ਼ਰੂਰੀ ਹੈ, ਇਹ ਵੀ ਮੈਂ ਤੁਹਾਨੂੰ ਕਟਿੰਗ ਕਰਨ ਤੋਂ ਬਾਅਦ ਦਿਖਾਉਣੀ ਹੈ। ਇਸ ਤਰੀਕੇ ਨਾਲ ਜਿਹੜਾ 0.75 ਇੰਚ ਦੇ ਆਪਾਂ ਲਗਭਗ ਨਿਸ਼ਾਨ ਆਪਾਂ ਲਗਾ ਲਿਆ ਹੈਗਾ ਤੇ ਇਸ ਤਰੀਕੇ ਨਾਲ ਕਰਦੇ ਕਰਦੇ ਆਪਾਂ ਹਲਕੇ ਹੱਥਾਂ ਨਾਲ ਨਿਸ਼ਾਨ ਲਗਾਉਣਾ ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਹਲਕੇ ਹੱਥਾਂ ਨਾਲ ਮੈਚ ਕਰ ਦੇਣਾ ਤੇ ਇਸ ਤੋਂ ਬਾਅਦ ਆਪਾਂ ਇਹਦੀ ਕਰ ਦੇਣੀ ਹੈ ਕਟਿੰਗ। ਇਹ ਕਾਟ ਹੈ ਜਿਹੜੀ ਇਹ ਤੁਸੀਂ ਅੱਜ ਤੋਂ ਪਹਿਲਾਂ ਸ਼ਾਇਦ ਹੀ ਕਦੇ ਪਾਈ ਹੋਵੇ ਤੇ ਇਹ ਕਾਟ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ ਜੇ ਤੁਹਾਡਾ ਗਲਾ 5 ਇੰਚ ਤੋਂ ਜ਼ਿਆਦਾ ਵੱਡਾ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਕਰਦੇ ਕਰਦੇ ਆਪਾਂ ਜਿਹੜਾ ਹੈਗਾ ਐਕਸਟਰਾ ਮਾਰਜਨ ਹੈ ਜਿਹੜਾ ਕੱਪੜੇ ਦਾ ਇਹ ਆਪਾਂ ਨਾਲੋਂ ਉਤਾਰ ਦਿੱਤਾ। ਇਹ ਕਾਟ ਪਾਉਣੀ ਕਿਉਂ ਜ਼ਰੂਰੀ ਹੈ ਇਹ ਮੈਂ ਤੁਹਾਨੂੰ ਦੱਸਦੀ ਹਾਂ ਬੈਕ ਗਲੇ ਦੀ ਕਟਿੰਗ ਕਰਨ ਤੋਂ ਬਾਅਦ, ਠੀਕ ਹੈ ਜੀ। ਆਪਾਂ ਜਿਹੜਾ ਹੈਗਾ ਲਗਭਗ ਜਿਹੜਾ ਮੋਢਾ ਆਪਾਂ ਰੱਖਣਾ ਹੈਗਾ 3 ਇੰਚ, ਮਾਰਜਨ ਆਪਣਾ ਆਊਗਾ ਆਰਮ ਹੋਲ ਵਾਲੀ ਸਾਈਡ ਤੇ ਅੱਧਾ ਇੰਚ ਤੇ 1 ਇੰਚ ਦਾ ਚੌਥਾ ਪਾਰਟ ਜਿਹੜਾ ਆਪਣਾ ਮਾਰਜਨ ਆਊਗਾ ਗਲੇ ਦੀ ਜਿਹੜੀ ਆਪਾਂ ਲਾਉਣੀ ਹੈਗੀ ਆ ਟਾਕੀ ਉਹਦੇ ਵਿੱਚ। 3.75 ਇੰਚ ਤੇ ਆਪਾਂ ਲਾ ਲਿਆ, ਉਧਰ ਆਪਣਾ ਮਾਰਜਨ ਬਚਿਆ 2 ਇੰਚ ਤੇ ਇੱਧਰ ਆਪਾਂ ਜਿਹੜਾ ਨਿਸ਼ਾਨ ਲਗਾਵਾਂਗੇ ਇਹ ਆਪਾਂ ਲਾਵਾਂਗੇ 2.5 ਇੰਚ ਤੇ।
ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਇਸ ਤਰੀਕੇ ਨਾਲ ਜਿਹੜਾ ਸਕੇਲ ਨਾਲ ਮੈਚ ਕਰਾਂਗੇ ਨਿਸ਼ਾਨ ਤੇ ਆਪਾਂ ਬਣਾ ਲਾਂਗੇ ਬਾਕਸ। ਤੇ ਇਹਦੇ ਵਿੱਚ ਜਿਹੜਾ ਆਪਾਂ ਹਲਕੀ ਜਿਹੀ ਸ਼ੇਪ ਦੇਵਾਂਗੇ ਤੇ ਗੋਲ ਗਲੇ ਦਾ ਜਿਹੜਾ ਹੈਗਾ ਆਪਾਂ ਨਿਸ਼ਾਨ ਬਣਾ ਲਵਾਂਗੇ। ਇਹਦੀ ਆਪਾਂ ਕਰਾਂਗੇ ਕਟਿੰਗ। ਕਟਿੰਗ ਇਸ ਤਰੀਕੇ ਨਾਲ ਕਰਦੇ ਹੋਏ ਤੇ ਹਲਕੇ ਹੱਥਾਂ ਨਾਲ ਜਿਹੜਾ ਹੈਗਾ ਆਪਾਂ ਘੁਮਾ ਕੇ, ਤੇ ਇਹਦੇ ਵਿੱਚ ਜਿਹੜਾ ਹੈਗਾ ਕੋਈ ਵੀ ਚੁੰਝ ਵਗੈਰਾ ਜਿਹੜੀ ਆਪਾਂ ਨਹੀਂ ਆਉਣ ਦੇਣੀ, ਪੂਰੀ ਸਫਾਈ ਨਾਲ ਜਿਹੜੀ ਆਪਾਂ ਗਲੇ ਦੀ ਕਰਾਂਗੇ ਕਟਿੰਗ। ਇਸ ਤੋਂ ਬਾਅਦ ਜਿਹੜਾ ਹੈਗਾ ਮੈਂ ਤੁਹਾਨੂੰ ਦਿਖਾਉਣੀ ਹੈ ਇਹਨੂੰ ਓਪਨ ਕਰਕੇ ਪੀਸ ਨੂੰ, ਠੀਕ ਹੈ ਜੀ। ਓਪਨ ਕਰਕੇ ਹਜੇ ਆਪਾਂ ਇਹਦੇ ਵਿੱਚ ਜਿਹੜੀ ਹੈਗੀ ਹੈ ਬੈਕ ਗਲੇ ਦੀ ਫੋਲਡਿੰਗ ਵੀ ਕਰਾਂਗੇ, ਗਲਾ ਹੋਰ ਵੱਡਾ ਹੋਊਗਾ। ਜਦੋਂ ਆਪਾਂ ਪਹਿਨਦੇ ਹਾਂ ਗਲਾ ਆਪਣਾ ਬਾਹਰ ਫੈਲ ਜਾਂਦਾ। ਤੇ ਜੇ ਆਪਾਂ ਮੰਨ ਕੇ ਚੱਲੋ ਕਿ ਇਹ ਜਿਹੜੀ ਆਪਾਂ ਕਾਟ ਪਾਈ ਹੈ ਇਹ ਆਪਾਂ ਨਾ ਪਾਈ ਹੋਵੇ, ਸਪੋਜ਼ ਕਰੋ ਕਿ ਤੁਸੀਂ ਇਹ ਕਾਟ ਨਹੀਂ ਪਾਈ ਹੋਈ, ਠੀਕ ਹੈ ਜੀ, ਤੇ ਤੁਸੀਂ ਜਦੋਂ ਗਲਾ ਪਹਿਨੋਗੇ ਤੇ ਗਲਾ ਜਿਹੜਾ ਬਾਹਰ ਨੂੰ ਝੁਕੂਗਾ ਤੇ ਜਿਹੜਾ ਹੈਗਾ ਗਲਾ ਵੀ ਡਿੱਗੂਗਾ ਤੇ ਮੋਢੇ ਵੀ ਡਿੱਗਣਗੇ। ਸੋ ਇਸ ਕਰਕੇ ਇਹ ਕਾਟ ਪਾਉਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈਗੀ ਆ। ਇਸ ਤੋਂ ਬਾਅਦ ਜਿਹੜਾ ਆਪਣਾ ਬੈਕ ਪਾਰਟ ਤੇ ਫਰੰਟ ਪਾਰਟ ਹੈਗਾ, ਇਹਨਾਂ ਦੇ ਨਿਸ਼ਾਨ ਹੈਗੇ ਆ ਜਿਹੜੇ ਆਪਾਂ ਦੂਜੀ ਸਾਈਡ ਵੀ ਲੈ ਲੈਣੇ ਆ, ਜਿਵੇਂ ਆਪਾਂ ਨਾਰਮਲ ਲੈਂਦੇ ਆ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜੀ ਮੋਢੇ ਚੋਂ ਨਿਕਲੀ ਹੈ ਕਤਰਨ, ਇਹਦੇ ਵਿੱਚੋਂ ਆਪਾਂ ਰੇਵ ਟਾਕੀਆਂ ਕੱਟਾਂਗੇ ਪਲੇਟਾਂ ਨੀਚੇ ਲਾਉਣ ਨੂੰ। ਜੇ ਮੇਰੇ ਦੱਸਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ, ਵੀਡੀਓ ਵਧੀਆ ਲੱਗੀ ਹੈ, ਪਲੀਜ਼ ਲਾਈਕ ਕਰੋ ਜੀ, ਕਮੈਂਟ ਕਰੋ, ਸ਼ੇਅਰ ਕਰੋ। ਜੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰੋ। Thank you so much.